ਜੀ, ਮੈਂ ਚਮਕੌਰ ਸਿੰਘ ਦੇਸ਼ ਦੁਨੀਆ ਤੋਂ। ਅਸੀਂ ਇਸ ਟਾਈਮ ਖੜ੍ਹੇ ਹਾਂ ਪਿੰਡ ਨਿਹਾਲਾ ਕਿਲਚਾ ਦੇ ਨਾਲ, ਪਿੰਡ ਲੱਗਦਾ ਕਾਲੂ ਵਾਲਾ, ਜਿੱਥੇ ਕਿ ਹੜ੍ਹ ਦੇ ਪਾਣੀ ਤਾਂ ਘਟ ਚੁੱਕੇ ਹਨ, ਪਰ ਇੱਦਾਂ ਲੱਗਦਾ ਜਿਵੇਂ ਕੱਲ੍ਹ ਦੀ ਪਾਣੀ ਦੀ ਰਫ਼ਤਾਰ ਥੋੜ੍ਹੀ ਤੇਜ਼ ਹੋ ਚੁੱਕੀ ਹੈ, ਜਿਸ ਨਾਲ ਇਹ ਵਾਲੇ ਜੋ ਬੰਨ੍ਹ ਹੈ, ਇਹ ਰਸਤਾ ਖੁਰਦਾ ਜਾ ਰਿਹਾ ਸੀਗਾ। ਅਗਰ ਇਹ ਰਸਤਾ ਖੁਰਦਾ ਤਾਂ ਦੁਬਾਰਾ ਫਿਰ ਇੱਧਰ ਵਾਲੇ ਪਿੰਡਾਂ ਨੂੰ ਪਾਣੀ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਤਬਾਹੀ ਕਾਫੀ ਮੱਚ ਚੁੱਕੀ ਹੈ, ਪਰ ਜੇ ਇਹ ਰਸਤਾ ਜਾਂ ਬੰਨ੍ਹ ਟੁੱਟਦਾ ਹੈ ਤਾਂ ਦੁਬਾਰਾ ਫਿਰ ਪਾਣੀ ਆ ਸਕਦਾ ਹੈ। ਇਹਨਾਂ ਲੋਕਾਂ ਦੀ ਅਪੀਲ ਹੈ ਕਿ ਜਿਵੇਂ ਪਿੰਡ ਹਬੀਬ ਵਾਲਾ ਅਲੀਕੇ ਤੁਸੀਂ ਗੱਟੂਆਂ ਦੀ ਮਿੱਟੀ ਦੀ ਸੇਵਾ ਕੀਤੀ ਸੀ, ਸਾਰੇ ਲੋਕਾਂ ਨੂੰ ਇਹਨਾਂ ਵੱਲੋਂ ਅਪੀਲ ਹੈ ਕਿ ਪਿੰਡ ਨਿਹਾਲੇ ਖਿਲਚੇ ਦੇ ਨਾਲ ਪੈਂਦੇ ਦਰਿਆ ਦੇ ਬੰਨ੍ਹ 'ਤੇ ਪਹੁੰਚਿਆ ਜਾਵੇ, ਤਾਂ ਜੋ ਇਹ ਬੰਨ੍ਹ ਜੋ ਟੁੱਟਣ ਦੇ ਕਿਨਾਰੇ ਹੈ, ਬਚਾਅ ਹੋ ਸਕੇ। ਮੈਂ ਤੁਹਾਡਾ ਆਪਣਾ ਚਮਕੌਰ ਸਿੰਘ, DD news, Firozpur. ਆਹ ਇੱਕ ਨਿਹਾਲੇ ਖਿਲਚੇ ਪਿੰਡ ਤੋਂ ਜੋ ਕਿ ਦਰਿਆ ਵਿੱਚ ਦੀ ਅਗਲੇ ਪਾਸੇ ਆਉਂਦਾ ਪਿੰਡ ਕਾਲੂ ਵਾਲਾ, ਆਰਮੀ ਵੱਲੋਂ ਇੱਕ ਪੁਲ ਬਣਾਇਆ ਜਾ ਰਿਹਾ ਸੀਗਾ, ਪਰ ਹੜ੍ਹਾਂ ਦੇ ਕਾਰਨ ਇਹ ਪੁਲ ਬਣਦਾ ਰੁਕ ਗਿਆ ਔਰ ਜੋ ਥੱਲੇ ਡਰੰਮ ਲਾਏ ਗਏ ਸੀਗੇ, ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਸਾਰੇ ਹੀ ਕੁਛ ਰੁੜ੍ਹ ਗਏ, ਕੁਛ ਹਿੱਲ ਗਏ।